ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਹੈ, ਤਾਂ ਹੁਣ ਸ਼ਹੀਦੀ ਹਫ਼ਤਾ ਵੀ ਸ਼ੁਰੂ ਹੋ ਗਿਆ ਹੈ। ਇਸ ਲਈ ਅੱਜ ਅਸੀਂ ਤੁਹਾਡੇ ਨਾਲ ਛੇ ਪੋਹ ਦਾ ਇਤਿਹਾਸ ਸਾਂਝਾ ਕਰਾਂਗੇ।
ਭੈਣੇ, ਸ਼ਹੀਦੀ ਹਫ਼ਤਾ ਕੀ ਹੁੰਦਾ ਹੈ?
ਕੀ ਤੁਹਾਨੂੰ ਪਤਾ ਹੈ ਦਸਮ ਪਿਤਾ ਕੌਣ ਹਨ?
ਹਾਂਜੀ, ਉਹਨਾਂ ਨੇ ਆਪਦਾ ਪੂਰਾ ਪਰਿਵਾਰ ਦੇਸ਼ ਕੌਮ ਕੇ ਲਈ ਸ਼ਹੀਦ ਕਰ ਦਿੱਤਾ।
ਹਾਂਜੀ।
ਭੈਣੇ, ਸ਼ਹੀਦੀ ਹਫ਼ਤਾ ਕਦੋਂ ਸ਼ੁਰੂ ਹੁੰਦਾ ਹੈ?
ਸ਼ਹੀਦੀ ਹਫ਼ਤਾ ਛੇ ਪੋਹ ਤੋਂ ਲੈ ਕੇ ਚੌਦਾਂ ਪੋਹ ਤੱਕ ਹੁੰਦਾ ਹੈ।
ਛੇ ਪੋਹ ਨੂੰ ਕੀ ਹੋਇਆ ਸੀਗਾ?
ਛੇ ਪੋਹ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ।
ਭੈਣੇ, ਗੁਰੂ ਜੀ ਨੇ ਆਪਦਾ ਅਨੰਦਪੁਰ ਦਾ ਕਿਲ੍ਹਾ ਕਿਉਂ ਛੱਡਿਆ?
ਅਨੰਦਪੁਰ ਦੇ ਕਿਲ੍ਹੇ ਨੂੰ ਮੁਗਲਾਂ ਨੇ ਸੱਤ ਮਹੀਨੇ ਘੇਰਾ ਪਾ ਰੱਖਿਆ ਸੀ। ਔਰੰਗਜ਼ੇਬ ਅਤੇ ਹੋਰ ਪਹਾੜੀ ਰਾਜਿਆਂ ਨੇ ਇੱਕ ਵੱਡਾ ਹਮਲਾ ਕੀਤਾ। ਇੱਕ ਪਾਸੇ ਤਾਂ ਰਾਸ਼ਨ ਪਾਣੀ ਵਾਲੇ ਰਾਸਤੇ ਬੰਦ ਸਨ, ਦੂਜੇ ਪਾਸੇ ਮੁਗਲ ਫੌਜਾਂ ਧਰਮ ਦੇ ਨਾਂ 'ਤੇ ਕਸਮਾਂ ਖਾ ਰਹੇ ਸਨ ਕਿ ਜੇ ਉਹ ਕਿਲ੍ਹਾ ਛੱਡ ਦੇਣਗੇ ਤਾਂ ਅਸੀਂ ਉਹਨਾਂ ਨੂੰ ਕਦੇ ਵੀ ਤੰਗ ਨਹੀਂ ਕਰਾਂਗੇ। ਕੁਝ ਸਿੰਘਾਂ ਸਿੰਘਣੀਆਂ ਦੇ ਕਹਿਣ 'ਤੇ ਗੁਰੂ ਜੀ ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਉਹਨਾਂ ਨੇ ਰਾਤ ਨੂੰ ਕਿਲ੍ਹਾ ਛੱਡਿਆ। ਜੇ ਗੁਰੂ ਜੀ ਚਾਹੁੰਦੇ ਤਾਂ ਉਹ ਆਪਣੇ ਪਰਿਵਾਰ ਨੂੰ ਬਚਾ ਵੀ ਸਕਦੇ ਸੀ, ਪਰ ਉਹਨਾਂ ਨੇ ਕਦੇ ਵੀ ਆਪਣੇ ਪਰਿਵਾਰ ਅਤੇ ਹੋਰ ਸਿੰਘਾਂ ਸਿੰਘਣੀਆਂ ਵਿੱਚ ਫਰਕ ਨਹੀਂ ਸਮਝਿਆ।